ਚਮਕ ਦੇਖੋ ਜੀ।
ਠੀਕ ਠੀਕ ਹੈ, ਸ਼ੀਸ਼ੇ ਵਾਲਾ ਕੰਮ ਹੀ ਹੋਇਆ ਪਿਆ ਅੰਦਰ।
ਇੱਕ ਇੱਕ ਹਾਂ, ਇੱਕ ਘਿਓ ਹੈ ਜੀ ਨਿਰਾ, ਐ ਡੱਬਾ ਹਿਲਾਈ ਜਾਂਦੇ, ਹਿਲਦਾ ਨਹੀਂ।
ਠੀਕ ਹੈ ਜੀ। ਓਕੇ ਓਕੇ
ਇਹ 'ਚ ਪਾਣੀ ਮਾਤਰਾ ਪੂਰੀ ਪੈਂਦੀ ਹੈ ਜੀ।
ਓਕੇ ਜੀ।
ਇਹਦੀ ਪੂਰੀ ਕਵਰਿੰਗ ਹੈ। ਆਮ ਰੰਗ ਜੇ ਦੋ ਢੋਲੀਆਂ ਲੱਗਦੀਆਂ, ਇਹਦੀ ਇੱਕੋ ਹੀ ਢੋਲੀ ਲੱਗਦੀ ਹੈ। ਇਹ ਹਾਂ, ਇੱਕ ਢੋਲੀ ਲੱਗਦੀ ਹੈ।
ਅੱਛਾ, ਜੇ ਦੋ ਢੋਲੀਆਂ ਲੱਗਣਗੀਆਂ ਰੰਗ ਦੀਆਂ, ਉਹ ਥਾਂ ਤੇ ਇੱਕ ਢੋਲੀ ਲੱਗੂ ਜੀ।
ਖਾਸੀਅਤ ਹੈ ਜੀ, ਜਿਵੇਂ ਅੱਜ ਕੱਲ੍ਹ ਜਵਾਕ ਸ਼ਰਾਰਤੀ ਹੈ, ਕੋਈ ਸਕੈਚ ਨਾਲ ਕੰਧ ਕੰਦੀ ਕਰਤੀ, ਹਾਂ, ਕੋਈ ਵਿਆਹ ਵਾਲਾ ਘਰ ਹੈ, ਹੱਥ ਪਰ ਲੱਗ ਗਿਆ ਜੀ, ਤੇ ਘਰੋਂ ਨਿਕਲੀਏ ਗੈਸਟ ਆਈ ਜਾਂਦੇ ਜਾਈ ਜਾਂਦੇ ਜੀ, ਤਾਂ ਇਹ ਰੰਗ ਕੱਪੜਾ ਮਾਰੋ ਸਾਫ਼
ਓਕੇ ਓਕੇ ਜੀ। ਹਾਂਜੀ, ਆ ਘਰਾਂ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਓਕੇ ਜੀ। ਜੀ ਜੀ ਬਿਲਕੁਲ ਬਿਲਕੁਲ। ਦੇਖੋ ਦੋਸਤੋ, ਲੱਕੜ ਦੇ ਉੱਤੇ ਪੇਂਟ ਹੋਇਆ ਹੋਇਆ, punjabi 'ਚ ਗੱਲ ਸਿੱਧੀ ਕਰੀਏ, ਠੀਕ ਹੈ।
ਆਪੇ ਹਾਂ ਸ਼ੀਸ਼ਾ ਹੈ।
ਆ ਕੈਮਰਾਮੈਨ ਦਾ ਵੀ ਮੂੰਹ ਵਿੱਚ ਨਹੀਂ ਦੀਂਦਾ, ਦੇਖ ਲਓ।
ਹਾਂ
ਠੀਕ ਹੈ, ਇਹੋ ਜਿਹੇ ਪੇਂਟ ਆ ਬਾਈਆਂ ਕੋਲੇ।
ਹਾਂ, ਜੇ ਤੁਸੀਂ ਜਦੋਂ ਮੀਂਹ ਪੈ ਗਿਆ, ਤੁਹਾਨੂੰ ਐ ਲੱਗੂਗਾ ਕੋਠੀ ਅੱਜ ਹੀ ਰੰਗ ਕਰਾਈ ਹੈ ਜੀ।
ਹਾਂਜੀ ਹਾਂ। ਅੱਛਾ, ਜਦੋਂ ਮੀਂਹ ਪੈ ਗਿਆ ਐਂ ਲੱਗੂ ਵੀ ਕੋਠੀ ਹੁਣੀ ਰੰਗ ਕਰਾਈ ਹੈ।
ਹਾਂ, ਇਹ ਡਸਟ ਪ੍ਰੂਫ ਹੈ ਜੀ, ਇਹਦੇ ਰੇਤਾ ਮਿੱਟੀ ਨਹੀਂ ਖੜਦਾ।
ਓਕੇ ਓਕੇ ਜੀ। ਠੀਕ ਹੈ ਜੀ।
ਹਾਂ
ਦੁਕਾਨਦਾਰ ਤੁਹਾਨੂੰ ਤਜਰਬੇ ਕਰਕੇ ਦਿਖਾਊ ਆਹ ਚੀਜ਼ਾਂ ਦੇ। ਆਹ ਦੇਖੋ, ਤਜਰਬੇ ਕਰਕੇ ਪਹਿਲਾਂ ਬਾਈ ਨੇ ਮਾਰਕਰ ਲਾਇਆ, ਸਕੈਚ ਲਾਇਆ, ਉਹ ਪਿਆ ਦਾਗ ਨੋਰਮਲ ਰੰਗ ਤੇ।
ਹਾਂ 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 ਹਾਂ
ਇੱਧਰ ਦਿਖਾ ਦਿਓ, ਹੈ ਨਹੀਂਗਾ। ਇੱਧਰ ਸੋਸ ਪਾਈ, ਸੋਸ ਦਾ ਦਾਗ ਆ ਪਿਆਗਾ। ਇੱਧਰ ਸੋਸ ਪਾਈ, ਇਹਦਾ ਦਾਗ ਹੈ ਨਹੀਂਗਾ। ਇਹ ਪੇਂਟ ਹੀ ਘਰਾਂ ਵਿੱਚ ਲਵਾਉਣਾ ਚਾਹੀਦਾ ਵੈਸੇ ਤਾਂ।
ਹਾਂ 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 ਇਹ ਟਾਟਾ ਕੰਪਨੀ ਦਾ ਚੈਨਲ ਵੀ ਹੈ ਜੀ, ਆਪਣੇ ਕੋਲ ਚੇਤਕ ਚੈਨਲ ਦੀ ਡਿਸਟ੍ਰੀਬਿਊਸ਼ਨ ਵੀ ਹੈ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਠੀਕ ਹੈ।
ਇਹ
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਜੇ ਤੁਸੀਂ ਘਰ ਦੇ ਵਿੱਚ ਰੰਗ ਕਰਵਾਉਣ ਬਾਰੇ ਸੋਚ ਰਹੇ ਹੋ ਜਾਂ ਕੋਠੀ ਦੇ ਵਿੱਚ ਰੰਗ ਕਰਵਾਉਣ ਬਾਰੇ ਸੋਚ ਰਹੇ ਹੋ, ਇੱਕ ਵਾਰੀ ਰੁਕ ਜਾਓ, ਆਹ ਵੀਡੀਓ ਦੇਖ ਕੇ ਫੇਰ ਤੁਸੀਂ ਰੰਗ ਕਰਵਾਇਓ। ਤੁਹਾਨੂੰ ਘੱਟੋ ਘੱਟ ਕੋਠੀ ਮਗਰ ਬਾਈ ਜੀ ਦਸ ਹਜ਼ਾਰ ਰੁਪਏ ਦਾ ਫਾਇਦਾ ਕਰਕੇ ਤੋਰਨਗੇ ਤੇ ਪੇਂਟ ਦੀ ਕੁਆਲਿਟੀ ਇੱਕ ਨੰਬਰ ਹੈ। ਤੇ ਬਾਕੀ ਗੱਲ ਆਪਾਂ ਬਾਈ ਜੀ ਨਾਲ ਕਰਦੇ ਹਾਂ, ਆਜੋ ਮੇਰੇ ਨਾਲ ਚੱਲਦੇ ਅੰਦਰ।
ਆਹ ਦੇਖੋ, ਜਿਵੇਂ Asianpaint ਦਾ ਰੰਗ ਹੈ ਜੀ, ਇਹਦੀ ਕੀ ਖਾਸੀਅਤ ਹੈ ਜੀ, ਜਿਵੇਂ ਅੱਜ ਕੱਲ੍ਹ ਜਵਾਕ ਸ਼ਰਾਰਤੀ ਹੈ, ਕੋਈ ਸਕੈਚ ਨਾਲ ਕੰਧ ਕੰਦੀ ਕਰਤੀ, ਹਾਂ, ਕੋਈ ਵਿਆਹ ਵਾਲਾ ਘਰ ਹੈ, ਹੱਥ ਪਰ ਲੱਗ ਗਿਆ ਜੀ, ਤੇ ਘਰੋਂ ਨਿਕਲੀਏ ਗੈਸਟ ਆਈ ਜਾਂਦੇ ਜਾਈ ਜਾਂਦੇ ਜੀ, ਤਾਂ ਇਹ ਰੰਗ ਕੱਪੜਾ ਮਾਰੋ ਸਾਫ਼।
ਓਕੇ ਜੀ। ਓਕੇ ਓਕੇ ਜੀ। ਹਾਂਜੀ, ਆ ਘਰਾਂ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਓਕੇ ਜੀ। ਜੀ ਜੀ ਬਿਲਕੁਲ ਬਿਲਕੁਲ। ਅੱਛਾ, ਜਿਵੇਂ ਆਪਾਂ ਕਹਿੰਦੇ ਬੱਚੇ ਪਿਲਸਨ ਮਾਰਤੀ ਕਈ ਵਾਰੀ, ਪਿਲਸਨ ਵੱਜੀ ਹੁੰਦੀ, ਉਹ ਦਾਗ ਉਵੇਂ ਹੀ ਰਹਿ ਜਾਂਦਾ, ਉਹ ਸਾਰੇ ਪੇਂਟ ਦੀ ਪੱਟੀ ਮਿਸ ਹੋ ਜਾਂਦੀ ਹੈ।
ਹਾਂ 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 ਹਾਂ, ਉਵੇਂ ਰਹਿ ਜਾਂਦਾ ਹੈ। ਹਾਂ ਹਾਂ,
ਅੱਛਾ, ਇਹ ਪੇਂਟ ਇਹੋ ਜਿਹਾ ਹੈਗਾ ਤੇ ਪਿਲਸਨ ਪੁਲਸਨ ਜਿਵੇਂ ਮਰਜ਼ੀ ਮਾਰੀਓ।
ਜਿਵੇਂ ਮਰਜ਼ੀ ਉਹ ਕੋਈ ਸਾਫ਼ ਕੱਪੜਾ ਮਾਰੋ ਸਾਫ਼, ਨਾਲ ਦੀ ਨਾਲ ਸਾਫ਼।
ਓਕੇ, ਜੋ ਕੱਪੜਾ ਮਾਰੋ ਨਾਲ ਨਾਲ ਸਾਫ਼। ਆਹ ਤਾਂ ਕਮਾਲ ਦੀ ਚੀਜ਼ ਹੀ ਲੈ ਕੇ ਆਏ ਬਾਈ ਤੁਸੀਂ।
ਹਾਂ ਹਾਂ, ਆਹ ਦੇਖੋ ਜੀ, ਇਹਦਾ ਬਕਾਇਦਾ ਤੁਹਾਨੂੰ ਤਜਰਬਾ ਕਰਕੇ ਦਿਖਾਉਣੇ ਜੀ।
ਠੀਕ ਹੈ ਜੀ। ਓਕੇ, ਠੀਕ ਆ ਬਾਈ, ਨੇੜੇ ਲੈ ਕੈਮਰਾ ਮਾੜਾ ਜਿਹਾ।
ਆਹ ਦੇਖੋ ਜੀ, ਆਹ ਆਹ ਦੇਖੋ ਜੀ, ਜਿਵੇਂ ਹੁਣ ਆਹ ਰੰਗ ਹੈ ਜੀ, ਇਹ ਤਾਂ ਆਮ ਰੰਗ ਹੈ ਜਿਹੜਾ, ਹਾਂ ਹਾਂ, ਆਮ ਰੰਗ ਇਹ ਆਹ ਰੰਗ ਆ ਗਿਆ ਜੀ।
ਓਕੇ ਜੀ। ਅੱਛਾ, ਇਹ ਨੋਰਮਲ ਕੰਪਨੀ ਦਾ ਰੰਗ ਆ ਗਿਆ। ਠੀਕ ਹੈ, ਇਹ ਆਹ ਕੰਪਨੀ ਦਾ ਰੰਗ ਆ ਗਿਆ, ਇਸ ਕੰਪਨੀ ਦਾ ਰੰਗ Asianpaint ਦਾ।
ਹਾਂ, Asianpaint ਦਾ ਜੀ।
ਠੀਕ ਹੈ ਜੀ।
ਇਹ ਰੰਗ ਦਾ ਹੁਣ ਆਪਾਂ ਤਜਰਬਾ ਕਰਦੇ ਹਾਂ ਜੀ। ਤੇ ਹੁਣ ਆਪਾਂ ਸਕੈਚ ਲੈ ਲਿਆ ਜੀ ਜਵਾਕਾਂ ਦੇ ਮਾਰਨ ਵਾਲਾ, ਇਹ ਮਾਰਤਾ ਆਪਾਂ ਸਕੈਚ ਉਰੇ ਜੀ।
ਕੀ ਫਰਕ ਇਹਦੇ ਵਿੱਚ ਜੀ? ਓਕੇ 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 ਜੀ।
ਆਪਾਂ ਇੱਕ ਸਕੈਚ ਇੱਧਰ ਮਾਰਤਾ ਜੀ। ਪਹਿਲਾਂ ਸਕੈਚ ਦਾ ਰੰਗ ਹੀ ਨਹੀਂ ਚੜਦਾ ਜੀ, ਰੰਗ ਇੰਨਾ ਵਧੀਆ ਹੈ, ਰੰਗ ਨਹੀਂ ਚੜਿਆ ਜੀ।
ਓਕੇ ਓਕੇ ਜੀ। ਬਿਲਕੁਲ, ਇਹਨੂੰ ਰੰਗ ਨਹੀਂ ਚੜਿਆ ਹੈਗਾ, ਇਹਨੂੰ ਰੰਗ ਚੜ ਗਿਆ।
ਉਸ ਤੋਂ ਬਾਅਦ ਇੱਕ ਕੱਪੜਾ ਲਿੱਤਾ ਆਮ ਜਿਹਾ ਕੱਪੜਾ ਲੈ ਕੇ, ਜਿਵੇਂ ਹੁਣ ਆਪਾਂ ਮਾਰਤਾ, ਰੰਗ ਦਾ ਦਾਗ ਕਿੱਥੇ ਖੜਾ ਜੀ, ਇਹਦੇ ਤੇ ਮਾਰਿਆ ਜੀ, ਨਿਸ਼ਾਨ ਗਾਇਬ।
ਠੀਕ ਹੈ ਜੀ। ਓਕੇ ਓਕੇ ਜੀ। ਬਿਲਕੁਲ ਜੀ। ਓਕੇ, ਆਹ ਦੇਖੋ ਦੋਸਤੋ, ਤਜਰਬਾ ਦੇਖੋ ਬਾਈਆਂ ਦਾ ਕਰਕੇ ਦਿਖਾਇਆ। ਇੱਧਰ ਜਮਾ ਪੇਂਟ ਦਾ ਰੰਗ ਰਿਹਾ ਨਹੀਂ ਸਕੈਚ ਦਾ, ਇੱਧਰ ਆਹ ਦੇਖੋ ਰੰਗ ਉਵੇਂ ਦਾਗ ਪੈ ਰਿਹਾ।
ਹਾਂ ਹਾਂ, ਇਹ ਖਾਸੀਅਤ ਹੈ ਜੀ ਇਹਦੀ ਸਭ ਤੋਂ ਵੱਡੀ ਖਾਸੀਅਤ।
ਇਹ ਖਾਸੀਅਤ ਹੈ। ਠੀਕ ਠੀਕ ਹੈ ਜੀ।
ਜਿਵੇਂ ਹੁਣ ਕੋਈ ਸੌਸ ਹੈ ਖਾਂਦੇ ਪੀਂਦੇ ਬੱਚਾ, ਹਾਂ, ਕੋਈ ਮਰਜ਼ੀ ਕਿੰਨਾ ਮਰਜ਼ੀ ਗੂੜਾ ਦਾਗ ਹੋਵੇ ਜੀ, ਕੋਈ ਲਿਪਸਟਿਕ, ਕੋਈ ਮਿਰਚਾ, ਕੋਈ ਸੌਸ ਦਾ ਦਾਗ ਲੱਗ ਗਿਆ ਜੀ, ਸੌਸ ਬੱਚੇ ਡੁੱਲ ਗਈ ਕੰਧ ਤੇ ਲਾਤਾ, ਹੱਥ ਲਾਤਾ, ਕੁਝ ਹੋਰ ਕਰਤਾ ਜੀ।
ਅੱਛਾ, ਸੌਸ ਵੀ। ਠੀਕ ਹੈ ਵੀਰੇ, ਆਹ ਦੇਖੀ ਚਲੋ। ਠੀਕ ਹੈ, ਦੇਖੀ। ਓਕੇ, ਠੀਕ ਹੈ ਜੀ।
ਆਹ ਸੌਸ ਆਮ ਰੰਗ ਤੇ ਜਿਹੜਾ ਲੋਕਲ ਰੰਗ ਹੁੰਦੇ ਨੇ, ਉਹ ਕੀਤਾ ਰੰਗ ਦਾ, ਇਹਦਾ ਸੌਸ ਦਾ ਦਾਗ ਰਹੂਗਾ ਹੀ ਰਹੂਗਾ ਜੀ।
ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਧੱਬਾ ਇਹ ਰਹਿ ਗਿਆ ਰਹਿ ਗਿਆ ਜੀ, ਨਾਰਮਲ ਰੰਗ ਆ ਗਿਆ।
ਆਹ ਦੇਖੋ ਦੋਸਤੋ, ਧੱਬਾ ਹਜੇ ਰਹਿ ਗਿਆ ਬਈ ਇਹਦੇ ਚ। ਅੱਛਾ, ਇਹ ਨੋਰਮਲ ਰੰਗ ਆ ਗਿਆ। ਠੀਕ ਹੈ ਜੀ,
ਹੁਣ ਆਪਾਂ ਇਸ ਇਸ ਕੱਪੜਾ ਲਿੱਤਾ, ਇਧਰੋਂ ਸਾਫ਼ ਕਰਾਂਗੇ, ਐਂ ਨਹੀਂ ਪਤਾ ਲੱਗਣਾ ਕਿ ਸੌਸ ਲੱਗੀ ਕਿਹੜੇ ਵੇਲੇ ਸੀ ਤੇ ਸਾਫ਼ ਕਿਹੜੇ ਵੇਲੇ ਹੋ ਗਈ।
ਠੀਕ ਹੈ ਜੀ। ਅੱਛਾ, ਆਹ ਦੇਖੋ ਤਜਰਬੇ ਕਰ ਕਰਕੇ ਦਿਖਾਉਂਦਾ ਬਾਈ ਹੈ ਨਾ।
ਹਾਂ, ਇਹ
ਕੋਈ ਦੁਕਾਨਦਾਰ ਤੁਹਾਨੂੰ ਤਜਰਬੇ ਕਰਕੇ ਦਿਖਾਊ ਆਹ ਚੀਜ਼ਾਂ ਤੇ। ਆਹ ਦੇਖੋ ਤਜਰਬੇ ਕਰਕੇ, ਇਹ ਪਹਿਲਾਂ ਬਾਈ ਨੇ ਮਾਰਕਰ ਲਾਇਆ, ਸਕੈਚ ਲਾਇਆ, ਉਹ ਪਿਆ ਦਾਗ ਨੋਰਮਲ ਰੰਗ ਤੇ।
ਹਾਂ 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 ਹਾਂ
ਇੱਧਰ ਦਿਖਾ ਦਿਓ, ਹੈ ਨਹੀਂਗਾ। ਇੱਧਰ ਸੋਸ ਪਾਈ, ਸੋਸ ਦਾ ਦਾਗ ਆ ਪਿਆਗਾ। ਇੱਧਰ ਸੋਸ ਪਾਈ, ਇਹਦਾ ਦਾਗ ਹੈ ਨਹੀਂਗਾ। ਇਹ ਪੇਂਟ ਹੀ ਘਰਾਂ ਵਿੱਚ ਲਵਾਉਣਾ ਚਾਹੀਦਾ ਵੈਸੇ ਤਾਂ।
ਹਾਂ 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 ਇਹ ਪੇਂਟ ਇਹ ਇੱਕ ਐਸੀ ਚੀਜ਼ ਆ ਗਈ ਜੀ ਜਿਹੜੀ ਨਾ ਕਦੇ ਕਿਸੇ ਭਰਾ ਨੇ ਦੇਖੀ, ਨਾ ਕਦੇ ਮਹਿਸੂਸ ਕੀਤੀ।
ਓਕੇ ਓਕੇ, ਠੀਕ ਹੈ ਜੀ।
ਇਹ ਰਬੜ ਹੀ ਹੈ ਜੀ। ਇਹ ਇਹ ਰੰਗ ਦੀ ਇਹ ਖਾਸੀਅਤ ਹੈ ਜੀ।
ਅੱਛਾ ਜੀ,
ਇਹ ਵੈਦਰ ਡਿਫੈਂਡਰ ਪ੍ਰੋ ਇੰਟਰਲਕਸ ਕੰਪਨੀ ਦਾ ਜੀ।
ਠੀਕ ਹੈ ਜੀ।
ਇਹ ਰੰਗ ਦੀ ਇੰਨੀ ਚਮਕ ਹੈ ਜੀ, ਜਿਵੇਂ ਤੇਲ ਵਾਲਾ ਰੰਗ ਚਮਕਦਾ ਹੁੰਦਾ ਹੈ, ਚਮਕ ਦੇਖੋ ਜੀ।
ਨੇੜੇ ਲਿਆ ਕੇ ਦਿਖਾ ਬਾਈ ਓਏ। ਠੀਕ ਠੀਕ ਹੈ, ਸ਼ੀਸ਼ੇ ਵਾਲਾ ਕੰਮ ਹੀ ਹੋਇਆ ਪਿਆ ਅੰਦਰ।
ਇੱਕ ਇੱਕ ਹਾਂ, ਇਹ ਘਿਓ ਹੈ ਜੀ ਨਿਰਾ, ਐ ਡੱਬਾ ਹਿਲਾਈ ਜਾਂਦੇ, ਹਿਲਦਾ ਨਹੀਂ।
ਠੀਕ ਹੈ ਜੀ। ਓਕੇ ਓਕੇ
ਇਹ 'ਚ ਪਾਣੀ ਮਾਤਰਾ ਪੂਰੀ ਪੈਂਦੀ ਹੈ ਜੀ।
ਓਕੇ ਜੀ।
ਇਹਦੀ ਪੂਰੀ ਕਵਰਿੰਗ ਹੈ। ਆਮ ਰੰਗ ਜੇ ਦੋ ਢੋਲੀਆਂ ਲੱਗਦੀਆਂ, ਇਹਦੀ ਇੱਕੋ ਹੀ ਢੋਲੀ ਲੱਗਦੀ ਹੈ। ਇਹ ਹਾਂ, ਇੱਕ ਢੋਲੀ ਲੱਗਦੀ ਹੈ, ਇੰਨਾ ਫਰਕ ਹੈ, ਇੰਨੀ ਕਵਰਿੰਗ ਹੈ ਜੀ ਇਹਦੀ।
ਅੱਛਾ, ਜੇ ਦੋ ਢੋਲੀਆਂ ਲੱਗਣਗੀਆਂ ਰੰਗ ਦੀਆਂ, ਉਹ ਥਾਂ ਤੇ ਇੱਕ ਢੋਲੀ ਲੱਗੂ ਜੀ। ਠੀਕ ਹੈ, ਇੱਕ ਢੋਲੀ ਨਾਲ ਸਰਦਾਗਾ। ਓਕੇ ਓਕੇ ਜੀ, ਠੀਕ ਹੈ।
ਇਹ ਰੰਗ ਰਬੜ ਵਾਂਗੂ ਐ ਫੈਲੀ ਜਾਂਦਾ ਜੀ।
ਇਹ ਵਾਟਰਪ੍ਰੂਫ ਹੈ, ਜਿਵੇਂ ਮਰਜ਼ੀ ਪਾਣੀ ਪਈ ਜਾਵੇ, ਕੋਈ ਦਿੱਕਤ ਨਹੀਂ।
ਹਾਂ, ਵਾਟਰਪ੍ਰੂਫ ਰੰਗ ਜੀ, ਜਿਵੇਂ ਮਰਜ਼ੀ ਪਾਣੀ ਪੀ ਚਲੋ ਜੀ, ਕੋਈ ਦਿੱਕਤ ਨਹੀਂ। ਜੇ ਹੁਣ ਕੰਧ 'ਚ ਮਾੜੀ ਮੋਟੀ ਤਰੇੜ ਵੀ ਆ ਜਾਏ ਜੀ, ਆਹ ਰੰਗ ਕੀਤਾ ਹੋਇਆ ਹੈ, ਉਹ ਤਰੇੜ ਤੁਹਾਨੂੰ ਬਾਹਰ ਨਹੀਂ ਦਿਖੂਗੀ, ਉਹ ਇਹਦੇ ਪਿੱਛੇ ਹੀ ਲੁਕ ਜੂਗੀ।
ਠੀਕ ਠੀਕ ਹੈ ਵੀਰੇ। ਓਕੇ ਓਕੇ ਓਕੇ, ਠੀਕ ਹੈ। ਬਾਲ ਪੱਟੇ ਵਾਲਾ ਕੰਮ ਵੀ ਕਰ ਜੂ ਕਹਿਣ ਦਾ ਬਾਬਾ।
ਹਾਂ ਹਾਂ
ਆ ਡੱਬਾ ਚੈੱਕ ਕਰ ਲਓ ਬਾਈ ਪਹਿਲਾਂ ਚੰਗੀ ਤਰ੍ਹਾਂ ਨਾ, ਤੇ ਬਾਈ ਤੁਸੀਂ ਦੇਖ ਹੀ ਲਿਆ ਸਕਰੀਨ ਦੇ ਵਿੱਚ।
ਹਾਂ ਆਪਣੇ ਆਪਣੇ ਕੋਲ nerolac ਦਾ ਜੀ ਇਨੈਮਲ ਜੋੜੀਆਂ ਚਗਾਠਾਂ ਦੇ ਕਰਨ ਪਿੱਛੇ ਜਮਾ ਹੋਲਸੇਲ ਰੇਟ ਜੀ।
ਠੀਕ ਹੈ ਜੀ। ਹੋਰ ਵੀਰੇ? ਠੀਕ ਹੈ ਵੀਰੇ, ਠੀਕ ਹੈ,
ਜੇ ਜਿੱਥੇ ਪੇਟੀਆਂ ਦੇ ਪੇਟੇ, ਟਰੱਕ ਦੇ ਟਰੱਕ ਉਤਰਦੇ ਆ, ਉਸ ਰੇਟ ਦੇ ਉੱਤੇ ਤੁਹਾਨੂੰ ਘਰ ਦੇ ਪਿੱਛੇ ਲੀਟਰ, ਦੋ ਲੀਟਰ, ਚਾਰ ਲੀਟਰ ਉਹ ਰੇਟ ਦੇਵਾਂਗੇ।
ਠੀਕ ਹੈ ਜੀ, ਠੀਕ ਠੀਕ ਹੈ। ਭਾਵੇਂ ਤੁਸੀਂ ਲੀਟਰ ਲੈ ਲਓ, ਭਾਵੇਂ ਪੰਜਾਹ ਲੀਟਰ ਲੈ ਲਓ, ਤੁਹਾਨੂੰ ਰੇਟ ਇੱਕੋ ਹੀ ਮਿਲਣਾ।
ਭਾਵੇਂ ਲੈ ਲਓ, ਇੱਕੋ ਹੀ ਲੈਣਾ।
ਠੀਕ ਹੈ।
ਇਹ ਉਹ ਰੇਟ ਕਰਤਾ ਜਿਹੜਾ ਟਰੱਕਾਂ ਦਾ ਭਾਅ ਹੁੰਦਾ ਕਿ ਇਕੱਠਾ ਟਰੱਕ ਲੈਣਾ ਤਾਂ, ਹਾਂ, ਕਿ ਜੇ ਕਿਸੇ ਨੇ ਹਾਂ ਹਾਂ ਕਿ ਜੇ ਇਕੱਠਾ ਠੋਕ ਚ ਲੈਣਾ, ਉਹੀ ਰੇਟ ਲੀਟਰ ਵਾਲੇ ਨੂੰ ਵੀ ਦੇਵਾਂਗੇ।
ਅੱਛਾ, ਟਰੱਕਾਂ ਵਾਲੇ ਭਾਈ ਕਰਤੇ। ਠੀਕ ਠੀਕ। ਆਹ ਦੇਖੋ ਦੋਸਤੋ, ਬਾਈ ਨੇ ਟਰੱਕਾਂ ਵਾਲੇ ਭਾਅ ਕਰਤੇ ਰੰਗ ਤੇ। ਓਕੇ ਓਕੇ, ਜੇ ਰੰਗ ਲੈਣਾ ਨਾ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਕੇ ਆਓ, ਤੁਹਾਨੂੰ ਆਪੇ ਪਤਾ ਲੱਗੂ ਇਹ ਚੀਜ਼ ਦਾ।
ਹਾਂ, ਜ਼ਰੂਰ ਵਿਜ਼ਿਟ।
ਠੀਕ
ਤੁਸੀਂ ਘੱਟੋ ਘੱਟ ਪੰਜ ਤੋਂ ਦਸ ਹਜ਼ਾਰ ਰੁਪਇਆ ਤੁਹਾਡਾ ਇੱਕ ਕੋਠੀ ਦੇ ਰੰਗ ਮਗਰ ਫਾਇਦਾ ਕਰਾਂਗੇ ਕਰਾਂਗੇ।
ਠੀਕ ਹੈ ਜੀ। ਆਹ ਚੱਕੋ, ਹੋਰ ਧਮਾਕਾ ਕਰਤਾ ਬਾਈ ਨੇ। ਬਾਈ ਕਹਿੰਦਾ ਤੁਹਾਡਾ ਕੋਠੀ ਮਗਰ ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਫਾਇਦਾ ਕਰਕੇ ਤੋਰਾਂਗੇ।
ਹਾਂ, ਅੱਜ ਕੱਲ ਲੇਟੈਸਟ ਡਿਜ਼ਾਈਨ ਜਿਹੜੇ ਅੱਜ ਕੱਲ ਆਪਾਂ ਕੋਠੀਆਂ 'ਚ ਦੇਖਦੇ ਹਾਂ ਜੀ, ਗੁਰਦੁਆਰੇ ਸਾਰੇ ਕਿਤੇ ਚੱਲਦੇ ਐ ਇਹ, ਹਾਂ, ਡਰਾਇੰਗ ਰੂਮਾਂ 'ਚ ਦੇਖਦੇ ਹਾਂ ਜੀ।
ਓਕੇ, ਠੀਕ ਹੈ। ਇਹ ਡਰਾਇੰਗ ਰੂਮਾਂ ਦੇ ਵਿੱਚ ਦੇਖਦੇ ਆਪਾਂ ਘਰਾਂ ਵਿੱਚ ਨਾ।
ਹਾਂ, ਇਹ ਰੰਗ ਹੈ ਜੀ।
ਠੀਕ ਹੈ। ਅੱਛਾ, ਇਹ ਰੰਗ ਹੈ, ਮੈਨੂੰ ਤਾਂ ਐ ਸੀ ਕਦੇ ਪੀਵੀਸੀ ਦੀ ਪਲਾਈ ਪਲੂਈ ਹੈ ਇਹ।
ਇਹ ਨਾ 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 ਇਹ ਪ੍ਰੋਪਰ ਗੱਟਿਆਂ ਦੇ ਵਿੱਚ ਰੰਗ ਆਉਂਦਾ ਜੀ। ਇਹ ਪ੍ਰੋਪਰ ਬਹੁਤ ਸੋਹਣੇ ਡਿਜ਼ਾਈਨ ਹੈ ਜੀ ਇਹਦੇ ਵਿੱਚ।
ਓਕੇ ਓਕੇ, ਠੀਕ ਹੈ। ਡਿਜ਼ਾਈਨ ਇਹਦੇ ਵਿੱਚ ਵੀਰੇ ਇੱਕ ਆ ਗਿਆ ਡਿਜ਼ਾਈਨ।
ਹਾਂ, ਡਿਜ਼ਾਈਨਿੰਗ ਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਜਿਵੇਂ ਆਹ ਡਿਜ਼ਾਈਨ ਹੈ।
ਠੀਕ ਠੀਕ ਹੈ। ਪ੍ਰੋਪਰ ਡਿਜ਼ਾਈਨਿੰਗ ਬਣਾ ਕੇ ਦਿਖਾਈ ਕੰਧ।
ਪ੍ਰੋਪਰ ਪ੍ਰੋਪਰ ਕਾਰੀਗਰਾਂ ਦੀ ਪ੍ਰਬੰਧ ਹੈ ਜੀ, ਜਿਹੜਾ ਡਿਜ਼ਾਈਨ ਬਣਾ ਕੇ ਜਾਣਗੇ ਤੁਹਾਡੇ ਘਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇੱਕ ਆ ਗਿਆ ਦੇਖੋ, ਗੋਲਡਨ ਚ ਆ ਗਿਆ, ਬਲੈਕ ਗੋਲਡਨ ਆ ਗਿਆ ਵੀਰੇ।
ਆਹ ਦੇਖੋ ਇਹ ਏਸ਼ੀਅਨ, ਹਾਂ ਏਸ਼ੀਅਨ ਹਾਂ Asianpaint ਕੰਪਨੀ ਦਾ, ਇੰਟਰਲਕਸ ਕੰਪਨੀ ਦਾ ਜੀ, ਇਹ ਬ੍ਰਾਂਡਡ ਕੰਪਨੀ ਦਾ ਆਉਂਦਾ ਜੀ।
ਆਹ ਦੇਖ ਲਓ ਨਾ। ਠੀਕ ਠੀਕ ਹੈ, ਬ੍ਰਾਂਡਡ ਕੰਪਨੀ ਦਾ ਹੈ। ਠੀਕ ਠੀਕ ਹੈ ਵੀਰੇ। ਓਕੇ
ਹਾਂ, ਇਹ ਸਮਾਂ ਇਹਨਾਂ ਦੀ ਕੀ ਖਾਸੀਅਤ ਹੈ, ਇਹ ਮਾੜਾ ਮੋਟਾ ਸਲਾਬ ਨੂੰ ਵੀ ਚੱਲਦੇ ਨੇ, ਇਹਨਾਂ ਦੀ ਮਜ਼ਬੂਤੀ ਵੱਧ ਹੁੰਦੀ ਹੈ ਜੀ।
ਓਕੇ ਓਕੇ, ਠੀਕ ਠੀਕ ਹੈ ਜੀ।
ਆਮ ਆਹ ਦੇਖੋ, ਹਾਂ, ਮਾੜਾ ਮੋਟਾ ਉੱਥੇ ਕੰਮ ਕਰਦੇ ਨੇ।
ਜਿੱਥੇ ਛੋਰਾ ਸਲਾਬ ਆਉਂਦੀ ਉੱਥੇ ਇਹ ਚੀਜ਼ ਕੰਮ ਆਊਗੀ। ਠੀਕ ਠੀਕ ਹੈ,
ਹਾਂ, ਐ ਨਹੀਂ ਹੈ ਕਿ ਨਾਲ ਦੀ ਨਾਲ ਹੀ ਡਿੱਗੀ ਜਾਣ, ਜਿਵੇਂ ਆਮ ਰੰਗ ਡਿੱਗ ਜਾਂਦਾ ਹੈ।
ਠੀਕ ਠੀਕ। ਇੱਕ ਆ ਗਿਆ ਵੀਰੇ। ਠੀਕ ਹੈ।
ਹਾਂ, ਜਿਵੇਂ ਅੱਜ ਕੱਲ੍ਹ ਟਾਈਲਾਂ ਲਾਉਂਦੇ ਨੇ ਵੀ ਘਰ ਘਰੇ, ਉਹ ਚੀਜ਼ ਦਾ ਇਹ ਸੋਲੂਸ਼ਨ ਹੈ।
ਹਾਂਜੀ, ਹਾਂ ਹਾਂ, ਠੀਕ ਠੀਕ ਹੈ। ਓਕੇ ਓਕੇ ਵੀਰੇ,
ਹਾਂ, ਦੇਖੋ ਜੀ,
color ਹੀ ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਹੈ ਨਾ।
ਬਹੁਤ ਸੋਹਣੇ, ਬਹੁਤ ਸੋਹਣੇ ਜੀ।
ਠੀਕ ਹੈ ਜੀ। ਇੱਕ ਆ ਗਿਆ।
ਆਹ ਦੇਖੋ ਇੱਟਾਂ ਕੱਟੀਆਂ ਹੋਈਆਂ, ਜਿਵੇਂ ਆਪਾਂ ਕਹਿੰਦੇ ਹਾਂ ਕਿ ਆਹ ਕੀ ਹੈ, ਆਪਾਂ ਹਾਂ ਆਪਾਂ ਹੋਟਲ ਰੈਸਟੋਰੈਂਟ ਜਾਂਦੇ ਹਾਂ, ਆਪਾਂ ਕਹਿੰਦੇ ਯਾਰ ਆਹ ਬਹੁਤ ਸੋਹਣਾ, ਹਾਂ, ਹਾਈਲਾਈਟਰ ਵਾਲ ਬਣਾਉਣ ਪਿੱਛੇ ਇਹ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ। ਓਕੇ ਓਕੇ, ਜਿਵੇਂ ਸਟੋਨ ਪੱਥਰ ਕਹਿ ਦਿੰਦੇ ਆ। ਠੀਕ ਹੈ ਵੀਰੇ, ਹਾਂ ਹਾਂ, ਠੀਕ ਹੈ, ਠੀਕ ਹੈ ਵੀਰੇ।
ਆਹ ਦੇਖੋ ਜੀ, ਹਾਂ, ਪਰਲੀਨਾ ਕਹਿੰਦੇ ਜੀ ਇਹਨਾਂ ਨੂੰ।
ਇੱਕ ਆ ਗਿਆ। ਠੀਕ ਹੈ ਜੀ। ਠੀਕ ਹੈ ਵੀਰੇ।
ਹਾਂ, ਆਹ ਦੇਖੋ ਜੀ, ਜਿਹੜਾ ਮਰਜ਼ੀ ਡਿਜ਼ਾਈਨ, ਹਾਂ, ਜਿਹੜਾ ਮਰਜ਼ੀ ਡਿਜ਼ਾਈਨ ਬਣਵਾ ਲਓ, ਸਭ ਦਾ ਪ੍ਰਬੰਧ ਹੈ ਜੀ।
ਜਿਹੜਾ ਮਰਜ਼ੀ ਡਿਜ਼ਾਈਨ ਬਣਵਾ ਲਓ ਇਹਦੇ ਵਿੱਚ, ਜਿਹੜਾ ਮਰਜ਼ੀ color ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ ਬਣਾ ਲਓ। ਠੀਕ ਹੈ ਜੀ। ਮਿਲੂ ਬ੍ਰਾਂਡਡ ਕੰਪਨੀ ਦਾ।
ਹਾਂ, ਸਭ ਬ੍ਰਾਂਡ ਕੰਪਨੀ ਦਾ।
ਠੀਕ ਠੀਕ ਹੈ। ਇੱਕ ਆ ਗਏ।
ਰੰਗ ਦੇ ਡਿਜ਼ਾਈਨ ਤਾਂ ਇੰਨੇ ਹੈ ਜੀ। ਆਹ ਦੇਖੋ ਜੀ, Asianpaint ਦੀ ਬਕਾਇਦਾ ਦੋ ਹਜ਼ਾਰ ਪਲੱਸ ਸ਼ੇਡ ਦੀ ਬੁੱਕ ਹੈ ਜੀ ਇਹ ਤੇ।
ਓਕੇ ਜੀ। ਓਕੇ ਓਕੇ। ਆਹ ਦੇਖੋ ਦੇਖੋ ਦੋਸਤੋ, ਬਾਈ ਕਹਿੰਦਾ ਦੋ ਹਜ਼ਾਰ ਘੱਟੋ ਘੱਟ color ਨੇ, ਜਿਹੜਾ color ਤੁਹਾਨੂੰ ਮਨਪਸੰਦ ਆ ਵੀ ਆਹ ਕਰਾਉਣਾਗਾ, ਜਿਹੜਾ ਬਿਆਨਾਂ ਚੋਂ ਮਿਲਦਾ ਨਹੀਂ, ਇਹ ਉਹ ਬਣਾ ਕੇ ਦੇ ਦੇਣਗੇ ਤੁਹਾਨੂੰ।
ਹਾਂ ਹਾਂ, ਮਿਲਦਾ ਨਹੀਂ, ਬਣਾ ਕੇ ਦੇ ਦਾਂਗੇ ਬਕਾਇਦਾ ਸੇਮ ਬਣਾ ਕੇ ਦੇ ਹਾਂ, ਜਿੱਤੇ ਹੱਥ ਲਾ ਦੋਗੇ ਬਕਾਇਦਾ ਸੇਮ ਬਣਵਾ ਕੇ ਦੇ।
ਉਹੀ color ਜਮਾ ਸੇਮ ਬਣਾ ਕੇ ਦੇਣਗੇ। ਇੰਨੇ color ਆਹ ਦੇਖ ਲਓ। ਠੀਕ ਹੈ, ਇੰਨੇ color ਸੂਟਾਂ 'ਚ ਨਹੀਂ ਹੁੰਦੇ ਜਿੰਨੇ ਇਹ 'ਚ ਹੈ।
ਇਹ ਚ ਹੈ।
ਉਹ ਠੀਕ ਹੈ ਜੀ।
ਦੇਖੋ ਜੀ, ਇੱਕ ਚਾਰ ਇਨ ਇੱਕ ਪੇਂਟ ਆਉਂਦਾ ਜੀ ਇੰਟਰਲੈਕਸ ਕੰਪਨੀ ਦਾ।
ਠੀਕ ਹੈ ਜੀ।
ਇਹ ਰੰਗ ਦੀ ਇਹ ਖਾਸੀਅਤ ਹੈ ਕਿ ਚਾਰ ਅਲੱਗ-ਅਲੱਗ ਪ੍ਰਕਾਰ ਦੇ ਆਪਾਂ ਰੰਗ ਕਰਾਉਂਦੇ, ਉਹਦੀ ਇੱਕੋ ਦੇ ਵਿੱਚ ਹੀ ਆ ਗਿਆ ਜੀ।
ਅੱਛਾ, ਚਾਰ color ਦੇ ਵਿੱਚ ਹੀ ਆ ਗਏ।
ਮਤਲਬ ਚਾਰ ਰੰਗ ਦੀ ਜਿਹੜੀ ਖਾਸੀਅਤਾਂ ਹੁੰਦੀਆਂ ਕਿ ਉਹ ਇੱਕ ਵਿੱਚ ਹੀ ਆ ਗਿਆ, ਕਿ ਜੇ ਸਾਫ਼ ਕਰਨਾ ਰੰਗ ਸਾਫ਼, ਜਿਵੇਂ ਤੁਹਾਨੂੰ ਦਿਖਾਇਆ ਸੀ ਕਿ ਉਹ ਚੀਜ਼ ਵੀ ਇਹਦੇ ਚ ਜੀ।
ਓਕੇ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਟੌਪ ਦੀ ਕੁਆਲਿਟੀ ਦਾ ਰੰਗ ਹੈ ਜੀ, ਪੂਰੀ ਜ਼ਿੰਮੇਵਾਰੀ ਹੈ।
ਓਕੇ ਓਕੇ ਵੀਰੇ। ਲੋ ਮਿੱਤਰੋ, ਤੁਸੀਂ ਕਹਿੰਦੇ ਹੋ ਇਹ ਟਾਇਲ ਹੈ ਜਾਂ ਪੱਥਰ ਹੈ, ਇਹ ਨਾ ਟਾਇਲ ਹੈ ਤੇ ਨਾ ਹੀ ਪੱਥਰ ਹੈ, ਨਾ ਹੀ ਸ਼ੀਸ਼ਾ।
ਨਾ ਹੀ ਸ਼ੀਸ਼ਾ ਹੈ।
ਇਹ ਇਹ ਹੈ ਕੀ ਚੀਜ਼ ਫਿਰ?
ਹਾਂ, ਇਹ ਪੀਯੂ ਪਾਲਿਸ਼ ਹੈ ਜੀ, ਡਿਕੋ।
ਅੱਛਾ, ਲੱਕੜ ਹੈ ਇਹ।
ਹਾਂ, ਲੱਕੜ ਹੈ, ਲੱਕ
ਆਹ ਦੇਖੋ ਦੋਸਤੋ, ਲੱਕੜ ਦੇ ਉੱਤੇ ਪੇਂਟ ਹੋਇਆ ਹੋਇਆ, punjabi 'ਚ ਗੱਲ ਸਿੱਧੀ ਕਰੀਏ, ਠੀਕ ਹੈ।
ਹਾਂ punjabi, ਹਾਂ, ਸ਼ੀਸ਼ਾ ਹੈ।
ਆਹ ਕੈਮਰਾਮੈਨ ਦਾ ਵੀ ਮੂੰਹ ਵਿੱਚ ਨਹੀਂ ਦੀਂਦਾ, ਦੇਖ ਲਓ।
ਹਾਂ
ਠੀਕ ਹੈ, ਇਹੋ ਜਿਹੇ ਪੇਂਟ ਆ ਬਾਈਆਂ ਕੋਲੇ।
ਹਾਂ, ਡਿਕੋ ਪੇਂਟ ਹੈ ਜੀ।
ਆਹ ਦੇਖੋ, ਡਿੱਕੋ ਪੇਂਟ ਕਹਿੰਦੇ ਇਹਨੂੰ।
ਹਾਂ, ਬਕਾਇਦਾ ਫਿਨਿਸ਼ਿੰਗ ਜਿਵੇਂ ਮਰਜ਼ੀ।
ਉਹ ਦੇਖੀ ਇਹਨਾਂ ਦਾ ਟਾਇਲ ਹੈ ਕਿਤੇ।
ਹਾਂ, ਟਾਇਲ ਲੱਕੜ ਦੇ ਪੱਲੇ ਇੰਨੇ ਸ਼ੀਸ਼ੇ ਵਾਂਗੂ ਤਿਆਰ ਹੋ ਜਾਣਗੇ।
ਠੀਕ ਹੈ ਵੀਰੇ। ਠੀਕ ਹੈ ਜੀ।
ਦੇਖੋ ਜੀ, ਆਪਣੇ ਕੋਲ ਅਯੋਧਿਆ ਕਰਕੇ ਪੇਂਟ ਆਉਂਦਾ ਜੀ, ਜਿਹਦੀ ਅਯੋਧਿਆ ਪੇਂਟ ਜੀ, ਜਿਹਦਾ ਰਾਮ ਮੰਦਿਰ ਦਾ ਬਣਿਆ ਹੋਇਆ ਅਯੋਧਿਆ।
ਓਕੇ, ਇਹ ਯੋਧਾ ਪੇਂਟ ਆ ਗਿਆ ਜੀ। ਠੀਕ ਹੈ ਜੀ। ਓਕੇ ਜੀ।
ਇਹ ਬਹੁਤ ਵਧੀਆ ਕੁਆਲਿਟੀ ਹੈ ਜੀ, ਇਹਦੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਇਹ ਰੰਗ ਅੰਦਰ ਬਾਹਰ ਕਿਤੇ ਮਰਜ਼ੀ ਕਰੀ ਚੱਲੋ ਜੀ, ਇੱਕੋ ਹੀ ਰੰਗ ਅੰਦਰ ਬਾਹਰ ਕਰਨ ਪਿੱਛੇ ਬਹੁਤ ਟੌਪ ਦੀ ਕੁਆਲਿਟੀ, ਫੁੱਲ ਜ਼ਿੰਮੇਵਾਰੀ ਹੈ ਆਪਣੀ ਜੀ।
ਠੀਕ ਹੈ ਜੀ। ਓਕੇ ਓਕੇ ਜੀ। ਹੁਣ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਇੱਕ ਰੰਗ ਲੈਂਦੇ ਇਹ ਬਾਹਰ ਵਾਸਤੇ ਅਲੱਗ ਆ, ਦੂਜਾ ਅਲੱਗ ਆ, ਇਹ ਨਾਲ ਸਾਰਾ ਹੀ ਸਰ ਜੂਗਾ।
ਹਾਂ, ਬਾਹਰ ਸਾਰਾ ਹੀ ਸਰ ਜੂਗਾ ਜੀ।
ਠੀਕ ਹੈ ਜੀ।
ਆਹ ਏਸ਼ੀਅਨ ਕੰਪਨੀ ਦਾ ਰਾਇਲ ਹੈ ਜੀ।
ਓਕੇ ਜੀ।
ਹਾਂ, ਇਹ ਅੰਦਰ ਕਰਨ ਪਿੱਛੇ ਸਪੈਸ਼ਲ ਰੰਗ ਹੈ ਜੀ।
ਠੀਕ ਹੈ ਜੀ।
ਹਾਂ, ਇਹ ਲਗਜ਼ਰੀ ਹੈ, ਜਿਨ੍ਹਾਂ ਨੇ ਲਗਜ਼ਰੀ ਰੰਗ ਕਰਨਾ ਜੀ ਉਹ ਲਗਜ਼ਰੀ ਰੰਗ ਹੈ।
ਉਹ ਉਹਨਾਂ ਵਾਸਤੇ ਜੀ। ਠੀਕ ਹੈ ਜੀ।
ਹਾਂ, ਇਹ ਚਮਕ ਵਾਲਾ ਜੀ, ਬਗੈਰ ਚਮਕ ਵਾਲਾ ਇਹ ਰਾਇਲ ਹੀ।
ਠੀਕ ਠੀਕ ਹੈ।
ਉਦੋਂ ਬਾਅਦ ਅਪੈਕਸ ਹੈ ਜੀ, ਇਹ ਬਾਹਰ ਹੁੰਦਾ ਜੀ, ਇਹ ਘਰਾਂ ਕੋਠੇ ਦੇ ਕਰਨ ਪਿੱਛੇ ਬਾਹਰ ਰੰਗ ਆਉਂਦਾ ਜੀ।
ਓਕੇ ਜੀ। ਠੀਕ ਹੈ।
ਆਹ ਹਾਂ, ਡਸਟ ਪ੍ਰੂਫ ਜੀ।
ਡਸਟ ਪ੍ਰੂਫ ਆ ਗਿਆ। ਠੀਕ, ਵਾਟਰ ਪ੍ਰੂਫ ਵੀ ਆ ਗਿਆ।
ਹਾਂ, ਸ਼ਾਈਨ ਡਸਟ ਪ੍ਰੂਫ ਕਰਕੇ ਰੰਗ ਆਉਂਦਾ ਜੀ ਏਸ਼ੀਅਨ ਦਾ।
ਠੀਕ ਹੈ ਜੀ।
ਇਹਦੀ ਖਾਸੀਅਤ ਇਹ ਹੈ ਜੀ, ਜੇ ਤੁਸੀਂ ਜਦੋਂ ਮੀਂਹ ਪੈ ਗਿਆ ਤੁਹਾਨੂੰ ਐ ਲੱਗੂਗਾ ਕੋਠੀ ਅੱਜ ਹੀ ਰੰਗ ਕਰਾਈ ਹੈ ਜੀ।
ਓਕੇ ਜੀ। ਹਾਂਜੀ ਹਾਂ। ਅੱਛਾ, ਜਦੋਂ ਮੀਂਹ ਪੈ ਗਿਆ ਐਂ ਲੱਗੂ ਵੀ ਕੋਠੀ ਹੁਣੀ ਰੰਗ ਕਰਾਈ ਹੈ।
ਹਾਂ, ਇਹ ਡਸਟ ਪ੍ਰੂਫ ਹੈ ਜੀ, ਕਿਤੇ ਰੇਤਾ ਮਿੱਟੀ ਨਹੀਂ ਖੜਦਾ।
ਓਕੇ ਓਕੇ ਜੀ। ਠੀਕ ਹੈ ਜੀ।
ਹਾਂ ਹਾਂ, ਇਹ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਜਵਾਕ ਚਰੇਟ ਚੂਟ ਮਾਰ ਦੇਣਾ, ਸਕੈਚ ਮਾਰ ਦੇਣਾ ਜਾਂ ਆਊਟਲੈਟ, ਉਹ ਇਹ ਇਹਦੇ ਚ ਦੋ ਰੰਗ, ਇਹ ਬਗੈਰ ਚਮਕ ਵਾਲਾ ਜੀ।
ਉਹ ਨੇਰੀ ਦੇ ਰੇਤਾ ਨਹੀਂ ਖੜਦੇ ਤੇ। ਠੀਕ ਹੈ। ਓਕੇ ਜੀ। ਠੀਕ ਠੀਕ ਹੈ।
ਜਿਹੜਾ ਤੁਹਾਨੂੰ ਪਹਿਲਾਂ ਡੱਬਾ ਦਿਖਾਇਆ ਸੀ ਉਹ ਚਮਕ ਵਾਲਾ ਸੀ।
ਠੀਕ ਹੈ ਜੀ। ਠੀਕ ਠੀਕ ਹੈ। ਇੱਕ ਮੈਟ ਆ ਗਿਆ, ਇੱਕ ਗਲੋਸੀ ਆ ਗਿਆ।
ਉਹ ਜੇ ਹਾਂ ਹਾਂ, ਜਿਹੜੀ ਤੁਹਾਨੂੰ ਫਿਨਿਸ਼ਿੰਗ ਪਸੰਦ ਹੈ ਉਹੀ ਫਿਨਿਸ਼ਿੰਗ ਮਿਲ ਜਾਏਗੀ।
ਠੀਕ ਠੀਕ ਹੈ ਜੀ। ਓਕੇ ਓਕੇ ਇਹ ਵੱਡੇ ਲੀਟਰ ਚ ਆ ਗਿਆ ਆਪਣਾ, ਵੀਹ ਲੀਟਰ।
ਹਾਂ ਹਾਂ, ਵੀਹ ਲੀਟਰ ਦੀ ਢੋਲੀਆਂ ਜੀ, ਜਮਾ ਡਿਸਕਾਊਂਟ ਰੇਟ ਪੂਰਾ ਤੁਹਾਡਾ ਫਾਇਦਾ ਕਰਕੇ ਦੇਵਾਂਗੇ ਜਿੰਨਾ ਹੋ ਸਕਦਾ ਹੈ।
ਓਕੇ ਓਕੇ ਜੀ। ਠੀਕ ਹੈ।
ਆਪਣੇ ਕੋਲ ਸਾਰਾ ਡਾਊਨ ਸੀਲਿੰਗ ਦਾ ਜੀ, ਫਾਲ ਸੀਲਿੰਗ ਦਾ ਪ੍ਰਬੰਧ ਹੈ।
ਓਕੇ।
ਆਪਣੇ ਕੋਲ ਚੇਤਕ ਚੈਨਲ ਦੀ ਡਿਸਟ੍ਰੀਬਿਊਸ਼ਨ ਹੈ ਜੀ।
ਠੀਕ ਹੈ। ਬਾਈ ਕਹਿੰਦਾ ਪੀਓਪੀ ਕਰਾਉਣ, ਪੀਓਪੀ ਦਾ ਪੂਰਾ ਪ੍ਰਬੰਧ ਹੈ।
ਹਾਂ, ਪੀਓਪੀ ਦਾ ਪੂਰਾ ਪ੍ਰਬੰਧ ਹੈ ਜੀ, ਕਾਰੀਗਰ ਸਮੇਤ ਸਭ ਕੁਝ ਜੀ, ਵਿਦ ਸਮਾਨ ਵੀ ਮਿਲੇਗਾ।
ਠੀਕ ਹੈ। ਕਾਰੀਗਰ ਕਾਰੀਗਰ ਵੀ ਮਿਲਣਗੇ ਤੇ ਕੀ ਨਾਮ ਹੈ, ਸਮਾਨ ਵੀ ਮਿਲੂਗਾ। ਠੀਕ ਹੈ।
ਹਾਂ, ਇਹ ਆਪਣੇ ਕੋਲ ਟਾਟਾ ਕੰਪਨੀ ਦਾ ਚੈਨਲ, ਟਾਟਾ ਕੰਪਨੀ ਦਾ ਚੈਨਲ ਵੀ ਹੈ ਜੀ।
ਇਹ ਕਿਹੜਾ ਕੀ ਨਾਮ ਕੰਪਨੀ ਦਾ ਗਾ? ਟਾਟਾ ਦਾ ਗਾ। ਠੀਕ ਹੈ ਵੀਰੇ।
ਆਪਣੇ ਕੋਲ ਚੇਤਕ ਚੈਨਲ ਦੀ ਡਿਸਟ੍ਰੀਬਿਊਸ਼ਨ ਵੀ ਹੈ ਜੀ।
ਠੀਕ ਹੈ।
ਇਹ ਚੇਤਕ ਚੈਨਲ ਚੰਡੀਗੜ੍ਹ, ਦਿੱਲੀ, ਐਨਸੀਆਰ ਜੀ, ਜੰਮੂ ਕਸ਼ਮੀਰ ਬ੍ਰਾਂਡ ਹੈ ਜੀ, ਉਹਦਾ ਚੱਲਦਾ ਜੀ।
ਠੀਕ ਠੀਕ ਹੈ। ਠੀਕ ਹੈ। ਇਹ ਉੱਥੇ ਚੱਲਦਾ ਗਾ। ਲੈ ਵੀ ਮਿੱਤਰੋ, ਪੀਓਪੀ ਕਰਾਉਣੀ ਹੈ ਨਾ ਤੁਸੀਂ, ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ।
ਹਾਂ, ਇਹ ਫਸਟ ਕੁਆਲਿਟੀ ਦਾ ਮਾਲ ਹੈ ਜੀ। ਹਾਂ
ਠੀਕ ਹੈ। ਟਾਟਾ ਕੰਪਨੀ ਚੈਨਲ ਮਿਲੂਗਾ ਤੇ ਚੇਤਕ ਦਾ ਨਾ ਚੇਤਕ ਦਾ ਮਿਲੂਗਾ।
ਹਾਂ, ਘਰ ਟੌਪ ਦੇ ਕਾਰੀਗਰ ਜੀ, ਆਪਣੇ ਕੋਲ ਸਾਰੇ ਪ੍ਰਬੰਧ ਹੈ ਜੀ।
ਕਾਰੀਗਰ ਟੋਪ ਦੇ ਟੋਪ ਦੇ ਤੁਹਾਨੂੰ ਕਾਰੀਗਰ ਮਿਲਣਗੇ ਤੇ ਮਾਲ ਮਿਲੂ ਇੱਕ ਨੰਬਰ।
ਇੱਕ ਨੰਬਰ ਜੀ।
ਤੇ ਬਾਈ ਜੀ ਇੱਕ ਐ ਹੁੰਦਾ ਨਾ, ਜਿਵੇਂ ਆਪਣੇ ਧਾਰਮਿਕ ਸਥਾਨ ਹੋ ਗਏ, ਹਰੇਕ ਉੱਥੇ ਆਪਦੀ ਸੇਵਾ ਨਿਭਾਉਂਦਾ, ਤੇ ਤੁਸੀਂ ਪੇਂਟ ਵੱਲੋਂ ਕੀ ਨਿਭਾ ਰਹੇ ਹੋ?
ਹਾਂਜੀ ਹਾਂਜੀ ਸੇਵਾ ਨਿਭਾਉਂਦਾ ਜੀ। ਆਪਾਂ ਜੀ ਗੁਰੂ ਘਰ ਹੋਏ, ਸਾਂਝੀਆਂ ਥਾਵਾਂ ਹੋਈਆਂ, ਜਿਵੇਂ ਸਕੂਲ ਹੋਏ ਜਿੱਥੇ ਬੱਚੇ ਪੜ੍ਹਨ ਜਾਂਦੇ ਆ ਜੀ, ਹਾਂ ਧਾਰਮਿਕ ਧਾਰਮਿਕ ਸਥਾਨ ਆ ਗਏ ਜੀ, ਮੈਰਿਜ ਪੈਲਸ ਹੋਏ ਜਿੱਥੇ ਜਾਂ ਕੁੜੀਆਂ ਕੰਨਿਆਦਾਨ ਕੀਤਾ ਜਾਂਦਾ ਜੀ, ਸਾਰਾ ਕੁਝ ਆਪਾਂ ਉਹਨਾਂ ਪਿੱਛੇ ਸਪੈਸ਼ਲ ਪ੍ਰੋਜੈਕਟ ਦੇ ਵਿੱਚ ਫੈਕਟਰੀ ਰੇਟਾਂ ਦੇ ਉੱਤੇ ਸਮਾਨ ਲੈ ਕੇ ਦੇਵਾਂਗੇ ਉਹਨਾਂ ਨੂੰ।
ਠੀਕ ਹੈ ਜੀ। ਓਕੇ ਓਕੇ, ਉਹ ਵੀ ਹਾਂ ਧਾਰਮਿਕ ਸਥਾਨ ਹੀ ਆ ਗਿਆ। ਠੀਕ ਹੈ ਜੀ। ਓਕੇ ਓਕੇ ਜੀ। ਠੀਕ ਹੈ ਜੀ। ਠੀਕ ਹੈ। ਆ ਦੇਖੋ ਬਾਈ ਜੀ ਕਹਿੰਦੇ ਮੈਰਿਜ ਪੈਲਸ ਹੋ ਜੇ, ਠੀਕ ਹੈ, ਸਕੂਲ ਹੋ ਜੇ, ਧਾਰਮਿਕ ਸਥਾਨ ਕੋਈ ਵੀ ਹੋਵੇ, ਉੱਥੇ ਰੇਟ ਫੈਕਟਰੀ ਰੇਟ ਹੀ ਦਿੱਤਾ ਜਾਊਗਾ।
ਉਹ ਮੈਰਿਜ ਪੈਲਸ ਹੋਏ, ਸਕੂਲ ਹੋਏ, ਹਾਂ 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 ਫੈਕਟਰੀ ਰੇਟਾਂ ਤੇ ਉਹਨਾਂ ਨੂੰ ਰੰਗ ਉਪਲਬਧ ਕਰਾ ਕੇ ਦਿੱਤਾ ਜਾਊਗਾ, ਪੂਰਾ ਜ਼ਿੰਮੇਵਾਰੀ ਵਾਲਾ ਏ ਵਨ ਕੁਆਲਿਟੀ ਦਾ ਰੰਗ।
ਠੀਕ ਹੈ ਜੀ। ਓਕੇ ਓਕੇ ਜੀ। ਠੀਕ ਹੈ।
ਹਾਂ
ਤੇ ਜਿਹੜੇ ਭਰਾਵਾਂ ਨੇ ਰੰਗ ਲੈ ਕੇ ਜਾਣਾਗਾ, ਇੱਕ ਤਾਂ ਆਪਣੀ shop ਦਾ ਨਾਮ ਦੱਸ ਦਿਓ ਜੀ ਤੇ ਇੱਕ mobile number ਬੋਲ ਦਿਓ।
ਹਾਂਜੀ ਹਾਂਜੀ। ਆਪਣੀ shop ਆਪਣੀ shop ਦਾ ਨਾਮ ਹੈਗਾ ਜੀ ਅਨਿਲ ਆਇਰਨ ਸਟੋਰ ਮਾਨਸਾ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ ਪਚੱਤਰ ਅੱਠ ਚੁਰਾਨਵੇਂ ਤੀਹ ਛੇ ਸੌ।
ਠੀਕ ਹੈ ਜੀ। ਓਕੇ।